ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਉੱਪਰ ਤਹਿ ਦਿਲੋਂ ਸਵਾਗਤ ਹੈ। ਅੱਜ ਫੇਰ ਅਸੀਂ ਗੱਲ ਕਰ ਰਹੇ ਹਾਂ ਸਾਡੀ ਸਤਿਕਾਰਯੋਗ ਮਹਿਕ ਭੈਣ ਬਾਰੇ, ਜਿਹੜੀ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਸੀਂ ਪਹਿਲਾਂ ਵੀ ਮਹਿਕ ਭੈਣ ਦੀ ਸਿਹਤ ਲਈ ਅਰਦਾਸ ਦੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅੱਜ ਫੇਰ ਇੱਕ ਵਾਰ ਉਹਨਾਂ ਦੀ ਤਾਜ਼ੀ ਵੀਡੀਓ ਦੇਖ ਕੇ ਮੇਰੇ ਦਿਲ ਵਿੱਚ ਕਈ ਸਵਾਲਾਂ ਨੇ ਜਨਮ ਲਿਆ। ਸਭ ਤੋਂ ਪਹਿਲਾਂ ਮੈਂ ਵੀ ਇਹੀ ਸੋਚਦੀ ਸੀ ਕਿ ਮਹਿਕ ਭੈਣ ਦੇ ਪਰਿਵਾਰ ਦੀ ਕੋਈ ਮਜਬੂਰੀ ਹੋਵੇਗੀ, ਸ਼ਾਇਦ ਇਸੇ ਲਈ ਉਹ ਆਪਣੇ ਪਰਿਵਾਰ ਦੇ ਨਾਲ ਨਹੀਂ ਰਹਿ ਰਹੀ ਜਾਂ ਉਹਨਾਂ ਦਾ ਪਰਿਵਾਰ ਉਸ ਦੇ ਕੋਲ ਉਸ ਦਾ ਖਿਆਲ ਰੱਖਣ ਲਈ ਨਹੀਂ ਜਾ ਸਕਦਾ। ਮੈਂ ਵੀ ਇਹੀ ਸੋਚਿਆ ਕਿ ਉਹ ਰੋਪੜ ਆਪਣੇ ਵੀਰ ਭਾਬੀ ਕੋਲ ਰਹਿੰਦੀ ਹੈ, ਤਾਂ ਸ਼ਾਇਦ ਪਰਿਵਾਰਕ ਹਾਲਾਤਾਂ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ ਹੋਵੇਗਾ। ਪਰ ਭੈਣੋ ਤੇ ਭਰਾਵੋ, ਜਿਵੇਂ ਜਿਵੇਂ ਲੋਕਾਂ ਦੇ comment ਪੜ੍ਹਦੀ ਹਾਂ ਕਿ ਮਹਿਕ ਭੈਣ ਦੀਆਂ ਵੀਡੀਓਜ਼ ਵੇਖਦੇ ਹਾਂ, ਮੈਨੂੰ ਸੋਚਣ ਲਈ ਮਜਬੂਰ ਹੋਣਾ ਪਿਆ ਕਿ ਆਖਰ ਸੱਚ ਕੀ ਹੈ। ਹਾਲ ਵਿੱਚ ਹੀ ਮਹਿਕ ਭੈਣ ਨੇ ਆਪਣਾ ਨਵਾਂ ਚੈਨਲ ਸਾਡੀ ਮਹਿਕ ਉੱਤੇ ਇੱਕ ਨਵੀਂ ਵੀਡੀਓ ਸ਼ੇਅਰ ਕੀਤੀ। ਉਸ ਵੀਡੀਓ ਵਿੱਚ ਮਹਿਕ ਦੀ ਵੱਡੀ ਭੂਆ ਜੀ, ਫੁੱਫੜ ਜੀ ਤੇ ਉਸ ਦਾ ਛੋਟਾ ਜਿਹਾ ਭਤੀਜਾ ਇੰਨੀ ਦੂਰੋਂ ਉਸ ਨੂੰ ਮਿਲਣ ਆਏ। ਉਹਨਾਂ ਨੂੰ ਮਿਲ ਕੇ ਮਹਿਕ ਭੈਣ ਦੀਆਂ ਅੱਖਾਂ ਵਿੱਚ ਖੁਸ਼ੀ ਸਾਫ਼ ਨਜ਼ਰ ਆ ਰਹੀ ਸੀ। ਮਹਿਕ ਭੈਣ ਨੇ ਆਪ ਵੀ ਵੀਡੀਓ ਵਿੱਚ ਕਿਹਾ, ਭੂਆ ਜੀ ਮੇਰਾ ਆਪਣਾ ਬਲੱਡ ਸੀ, ਉਹਨਾਂ ਨੂੰ ਮੇਰੇ ਨਾਲ ਪਿਆਰ ਸੀ, ਅੰਦਰੂਨੀ ਖਿੱਚ ਸੀ। ਉਸ ਪਿਆਰ ਤੇ ਖਿੱਚ ਕਰਕੇ ਉਹ ਮੈਨੂੰ ਮਿਲਣ ਆਏ। ਇਹ ਦੇਖ ਕੇ ਸਾਰੇ ਲੋਕਾਂ ਦੇ ਮਨ ਵਿੱਚ ਇੱਕ ਸੁਨੇਹਾ ਗਿਆ ਕਿ ਪੇਕਾ ਪਰਿਵਾਰ ਤਾਂ ਉਸ ਦੇ ਨਾਲ ਖੜ੍ਹਾ ਹੈ, ਪਰ ਨਾਲ ਹੀ ਇੱਕ ਵੱਡਾ ਸਵਾਲ ਇਹ ਵੀ ਬਣ ਗਿਆ ਕਿ ਆਖਰਕਾਰ ਸਹੁਰਾ ਪਰਿਵਾਰ ਕਿਉਂ ਨਹੀਂ ਆ ਰਿਹਾ। ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਕਿ ਜਦੋਂ ਮਹਿਕ ਭੈਣ ਇੰਨੀ ਬਿਮਾਰ ਹੈ ਤਾਂ ਉਹਨਾਂ ਦੇ ਸਹੁਰੇ ਪਰਿਵਾਰ ਵਾਲੇ ਕਿਉਂ ਨਹੀਂ ਮਿਲਣ ਆ ਰਹੇ, ਕਿਉਂ ਉਹਨਾਂ ਦਾ ਧਿਆਨ ਉਹਨਾਂ ਦੇ ਭਰਾ ਭਰਜਾਈ ਰੱਖ ਰਹੇ ਹਨ, ਜਿਨ੍ਹਾਂ ਨਾਲ ਉਹਨਾਂ ਦਾ ਕੋਈ ਪਰਿਵਾਰਕ ਰਿਸ਼ਤਾ ਵੀ ਨਹੀਂ ਹੈ। ਭੈਣੋ ਤੇ ਭਰਾਵੋ, ਇਹ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਮਹਿਕ ਭੈਣ ਆਪ ਹੀ ਦੇ ਸਕਦੇ ਹਨ। ਉਹ ਚੁੱਪ ਕਿਉਂ ਹਨ? ਲੋਕ ਉਹਨਾਂ ਦੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦੇ ਰਹੇ? ਪਰ ਇੱਕ ਗੱਲ ਪੱਕੀ ਹੈ ਕਿ ਸਾਨੂੰ ਬਿਨਾਂ ਸੱਚ ਜਾਣੇ ਕਿਸੇ ਬਾਰੇ ਫੈਸਲਾ ਨਹੀਂ ਕਰਨਾ ਚਾਹੀਦਾ। ਜਿਵੇਂ ਮਹਿਕ ਦੇ ਭੂਆ ਜੀ, ਫੁੱਫੜ ਜੀ ਛੋਟੇ ਭਤੀਜੇ ਨੂੰ ਮਿਲ ਕੇ ਮਹਿਕ ਨੂੰ ਬਹੁਤ ਪਿਆਰ ਦਿੱਤਾ। ਉਹਨਾਂ ਨੇ ਆਪਣੀ ਹਾਜ਼ਰੀ ਨਾਲ ਸਾਰੇ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਕਿ ਖੂਨ ਦੇ ਰਿਸ਼ਤੇ ਹੋਣ ਜਾਂ ਪਿਆਰ ਦੇ, ਜਦੋਂ ਦਿਲ ਸਾਫ਼ ਹੋਵੇ ਤਾਂ ਉਹ ਹਾਜ਼ਰ ਹੋ ਹੀ ਜਾਂਦੇ ਹਨ। ਸੋਚਣ ਵਾਲੀ ਗੱਲ ਇਹ ਹੈ ਕਿ ਸਾਨੂੰ ਮਹਿਕ ਭੈਣ ਦੇ ਪਰਿਵਾਰ ਜਾਂ ਸਹੁਰੇ ਪਰਿਵਾਰ ਉੱਤੇ ਦੋਸ਼ ਦੇਣ ਦੀ ਬਜਾਏ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਕਿਸੇ ਨੂੰ ਦੋਸ਼ ਦੇਣਾ ਨਹੀਂ। ਸਾਡਾ ਮਕਸਦ ਸਿਰਫ ਇਹ ਹੈ ਕਿ ਲੋਕ ਗਲਤ ਅਫਵਾਹਾਂ ਨਾ ਫੈਲਾਉਣ। ਮਹਿਕ ਭੈਣ ਦੀ ਜ਼ਿੰਦਗੀ ਆਪਣੀ ਹੈ। ਉਹਨਾਂ ਦਾ ਸਹੁਰਾ ਪਰਿਵਾਰ ਹੋਵੇ, ਪੇਕਾ ਪਰਿਵਾਰ ਹੋਵੇ, ਉਹਨਾਂ ਨੂੰ ਜੋ ਵੀ ਸਹੀ ਲੱਗਦਾ ਹੈ ਉਹ ਕਰ ਰਹੇ ਹਨ। ਸਾਨੂੰ ਉਹਨਾਂ ਦੇ ਫੈਸਲੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਨੂੰ ਸਿਰਫ ਇਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਵਾਹਿਗੁਰੂ ਜੀ ਮਹਿਕ ਭੈਣ ਨੂੰ ਜਲਦੀ ਚੰਗੀ ਸਿਹਤ ਦੇਣ। ਭੈਣੋ ਤੇ ਭਰਾਵੋ, ਅਸੀਂ ਸਭ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਗੱਲ ਵੀ ਕਿਵੇਂ ਵੱਡੀ ਅਫਵਾਹ ਬਣ ਜਾਂਦੀ ਹੈ। ਕਦੇ ਕੋਈ ਕਹਿੰਦਾ ਹੈ ਤਲਾਕ ਹੋ ਗਿਆ, ਕੋਈ ਕਹਿੰਦਾ ਹੈ ਉਹਨਾਂ ਦਾ ਪਰਿਵਾਰ ਨਾਲ ਝਗੜਾ ਹੋ ਗਿਆ। ਇਹ ਸਾਰੇ ਅੰਦਾਜ਼ੇ ਹਨ। ਸੱਚ ਕੀ ਹੈ, ਇਹ ਸਿਰਫ ਮਹਿਕ ਭੈਣ ਆਪ ਹੀ ਦੱਸ ਸਕਦੇ ਹਨ। ਅੱਜ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਮਹਿਕ ਭੈਣ ਜਾਂ ਕਿਸੇ ਪਰਿਵਾਰਕ ਮੈਂਬਰ ਬਾਰੇ ਗਲਤ ਅਫਵਾਹਾਂ ਨਾ ਫੈਲਾਓ। ਮਹਿਕ ਭੈਣ ਜਿਵੇਂ ਆਪਣੇ ਬਲੌਗ ਵਿੱਚ ਖੁੱਲ੍ਹ ਕੇ ਗੱਲਾਂ ਕਰਦੇ ਹਨ, ਆਉਣ ਵਾਲੇ ਸਮੇਂ ਵਿੱਚ ਜ਼ਰੂਰ ਸੱਚਾਈ ਸਾਂਝੀ ਕਰਨਗੇ। ਸਾਨੂੰ ਉਹਨਾਂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਸਾਨੂੰ ਉਹਨਾਂ ਦੀ ਸਿਹਤ ਲਈ ਅਰਦਾਸ ਕਰਨੀ ਚਾਹੀਦੀ ਹੈ। ਆਓ ਅਸੀਂ ਸਭ ਮਿਲ ਕੇ ਮਹਿਕ ਭੈਣ ਲਈ ਵਾਹਿਗੁਰੂ ਅੱਗੇ ਅਰਦਾਸ ਕਰੀਏ। ਵਾਹਿਗੁਰੂ ਜੀ ਉਹਨਾਂ ਨੂੰ ਹਿੰਮਤ ਦੇਣ, ਚੰਗੀ ਸਿਹਤ ਦੇਣ ਤੇ ਉਹ ਪਹਿਲਾਂ ਵਾਂਗ ਬਲੌਗਾਂ ਨਾਲ ਸਾਨੂੰ ਪ੍ਰੇਰਿਤ ਕਰਦੇ ਰਹਿਣ। ਜੇ ਮੇਰੇ ਬੋਲਾਂ ਵਿੱਚ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਹੋਣ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਲੋਕ ਸੱਚਾਈ ਜਾਣ ਸਕਣ ਤੇ ਗਲਤ ਅਫਵਾਹਾਂ ਨਾ ਉਡਾਉਣ। ਧੰਨਵਾਦ ਜੀ।